ਇਹ ਨਵੀਂ ਦੁਕਾਨ ਖੁੱਲੀ ਹੈ, ਬਲਾਈ ਸੋਹਣੇ ਕੱਪੜੇ ਕਹਿੰਦੇ ਨੇ ਇੱਥੇ, ਇੱਥੋਂ ਦੇਖ ਲੈਨੇ ਆ ਹਨਾ।
ਸੂਤੀ ਚੁੰਨੀਆਂ ਮਿਲ ਜਾਣਗੇ?
ਸਾਰਾ ਕੁਝ ਮਿਲ ਜਾਂਦਾ। ਹੋਰ ਦੇਖ ਕੇ ਜੇ ਲੰਘ ਜਾ।
ਆ ਜਾ ਮੰਮੀ, ਆ ਜਾ ਇੱਥੋਂ।
ਚਲੋ ਲੰਘੋ ਲੰਘੋ।
ਪੜ੍ਹ ਜਾਣੀ, ਮੈਨੂੰ ਪੜਨ ਦੇ ਪਹਿਲਾਂ ਕੀ ਆ।
ਪੜ ਲੈ।
ਇਹ ਇੱਥੇ ਦਾ ਗੰਦੇ ਆ ਤੇ ਕੰਬਲ ਕਿਰਾਏ ਤੇ ਮਿਲਦੇ ਹਨ। ਲੈ।
ਨਹੀਂ ਗੰਦੇ ਨਹੀਂ, ਗੱਦੇ ਲਿਖਿਆ ਹੋਇਆ ਅੰਨੀ ਏ।
ਨੀ ਹਾਂ, ਨੀ ਤੇਰੇ ਬਾਈ ਨੂੰ ਕਹੂੰਗੀ ਹੈ।
ਨਹੀਂ ਮੇਰੀ ਗੱਲ ਸੁਣੋ, ਦੁਕਾਨ ਕਿਹਨਾਂ ਦੀ ਹੈ ਵੈਸੇ? ਲਿਖ
ਮੰਮੀ ਜਾਣਦੇ ਆ ਮੈਂ ਕਿੰਨੇ ਦੀ ਦੁਕਾਨ ਹੈ।
ਇਹ
ਉਹਨਾਂ ਦੀ ਹੈ ਹਰ ਫਤਿਹ ਮੰਨਤ ਦੀ।
ਅਸਮਾਨ।
ਹਰ ਫਤਿਹ ਮੰਨਤ ਵਾਲਿਆਂ ਦੇ ਨੇ। ਨਹੀਂ ਪੂਰੇ ਬਾਣੀ ਦਾ ਮੁੰਡਾ ਤਾਂ ਸੋਹਣਾ ਹੋ ਰਿਹਾ, ਨਹੀਂ ਮਾਰ ਜਾਂਦਾ ਸੀ ਰੋਟਣਾ।
ਠੀਕ ਹੈ। ਹਾਂ ਦੇਖੀ, ਸਮਝ ਨਹੀਂ ਸੋਹਣਾ ਹੁੰਦਾ ਸੀ ਹਨਾ।
ਨਹੀਂ ਗੋ ਗੋਰਾ ਵੀ ਹੋ ਰਿਹਾ, ਗੋਰਾ ਵੀ ਹੋ ਰਿਹਾ। ਆ ਜਾ, ਆ ਜਾ, ਆ ਜਾ ਮੰਮੀ, ਇੱਥੇ ਬਹਿ ਜਾ ਦੀਦੀ,
ਹਾਂ ਚੱਲ ਆ ਜਾ।
ਇੱਧਰ ਬਈ, ਇੱਧਰ ਆ।
ਮੈਂ ਇੱਥੇ।
ਉਰੇ ਆ ਜਾ।
ਹਾਏ ਹਾਏ ਲੈ ਪਹਿਲਾਂ ਤਾਂ ਹਾਏ
ਧੁੱਪ ਵਾਲੀ ਹੋਈ ਪਈ ਆ।
ਭਾਈ ਦੱਸੋ ਕੀ ਲੈਣਾ ਹੈ?
ਹਾਏ ਲੈ
ਬਾਈ ਸੂਟ ਦਿਖਾ ਦੇ ਵਧੀਆ ਜੀ। ਬਹਿ ਜਾ ਬਾਈ ਉਰੇ।
ਹਾਂ ਬਹਿ ਜਾ ਭਾਈ, ਆਹ ਬਿੱਲ ਜਿਹਾ ਫੜਾ ਦੇ ਵੀ ਮੇਰਾ ਉਰਾ।
ਚੱਕ ਲਾ।
ਹਾਏ ਹਾਏ
ਐ, ਵਧੀਆ ਵਧੀਆ ਸੂਟ ਮੇਰੀ ਭੈਣ ਵਾਸਤੇ।
ਵਧੀਆ ਜਿਹਾ ਦਿਖਾ ਦਾਂ ਵੀ ਘੈਂਟ ਜਿਹਾ ਜਿਹੜਾ ਪੂਰਾ ਰੀਲਾਂ ਤੇ ਚੱਲਦਾ।
ਹਾਂ ਵਧੀਆ ਦਿਖਾ ਦੇ।
ਸੋਹਣਾ ਜਿਹਾ ਮੇਰਾ ਸਾਢੇ ਪੰਜ ਮੀਟਰ ਦਾ ਬਣਦਾ ਸੂਟ, ਕੱਦ ਲੰਬੇ ਕਰਕੇ।
ਕੱਦ ਲੰਬੇ
ਆਹ ਦੇਖ ਬੱਬੀ ਚੁੰਮੇ ਵਾਲੀ ਪਾਉਂਦੀ ਹੁੰਦੀ ਹੈ ਜਿਹੜੀ ਰੀਲਾਂ ਤੇ ਨਹੀਂ ਚੱਲਦੀ ਮੋਟੀ ਜੀ।
ਅਸ ਠੀਕ ਆ, ਉਹ ਬਾਲੀ।
ਹਾਂ
ਫੇਮਸ ਹੋ ਜਾਏਗੀ। ਲੈ ਲਾ, ਮੰਮੀ ਨੂੰ ਕਹਿ ਕੇ ਦਵਾ ਦੇ।
ਅੱਛਾ ਹੈ
ਕੋਈ ਨਹੀਂ, ਲੈ ਲਓ ਭਾਈ, ਮੈਂ ਤਾਂ ਦਵਾਉਣੇ ਜਿਹੜੇ ਤੁਹਾਡੇ ਪਸੰਦ ਆ ਲੈ ਲਓ ਭਾਈ, ਵਧੀਆ ਦਿਖਾ ਦੇ ਕੁੜੀਏ।
ਅੱਛਾ
ਬਾਈ ਵਧੀਆ, ਬਹੁਤ ਵਧੀਆ।
ਨਹੀਂ ਆ ਵੀ ਲੈ ਲੈ, ਗੋਟਾ ਪੱਤੀ ਵਾਲਾ ਕਹਿੰਦੇ ਹੁੰਦੇ ਜਿਹੜਾ ਪ-
ਕੋਈ ਕੋਈ
ਇਹ ਅਡਵਾਨੀ ਕੇ ਵਿਆਹ ਸੀਗਾ,
ਹਾਂ
ਹਾਂ
ਉੱਥੇ ਵੇਟਰ ਨੇ ਪਾਇਆ ਸੀ। ਆਹ ਸੂਟ ਵੀ ਚੱਲਦਾ ਅੱਜ ਕੱਲ
ਬੂ ਮੈਂ ਮਰ ਜਾ।
ਨਹੀਂ ਉਹ ਐਡੀ ਦੂਰੋਂ ਲੈਣ ਆਉਂਦੇ ਆ।
ਹਾਂ
ਬਾਈ, ਬਾਹਲੀ ਦੂਰ ਆਉਂਦੇ ਆਪਣੇ ਕੋਲ ਤਾਂ।
ਅੱਛਾ ਫਿੱਕਾ ਜਿਹਾ ਹੈ।
ਰੰਗ ਤਾਂ ਸੋਹਣਾ ਹਨਾ, ਨਾਲ ਗਰਮੀ ਆ ਫਿਰ।
ਹਾਂ ਸੋਹਣਾ ਲੱਗਿਆ ਗੁਰੂ ਪਾਇਆ ਹੋਇਆ।
ਹਾਂ ਫਿੱਕੇ ਜਿਹੇ ਪਾਉਂਦੇ ਅੜਗੇ, ਕਾਲੇ ਬਲੀਲੇ ਜਿਹੇ ਨਹੀਂ ਪਾਉਂਦੀਆਂ ਆਪਾਂ।
ਦੇਖੀ ਦੇਖੀ
ਹੂੰ ਸੋਹਣਾ ਮੰਮੀ, ਤੂੰ ਤਾਂ ਸੋਹਣਾ ਲੱਗਦਾ,
ਨਹੀਂ, ਬਹੁਤ ਸੋਹਣੇ।
ਸੋਹਣਾ ਲੱਗਦਾ ਨਾ।
ਸੋਹਣਾ।
ਚੱਲ ਕੋਈ ਨਾ, ਇਹਨੂੰ ਭਾਈ ਸਾਈਡ ਤੇ ਕੱਢ ਦੇ ਕੇਰਾ। ਤੇ ਇੱਕ ਨੂੰ
ਹਾਂ ਤੇ ਇੱਕ ਸਾਨੂੰ ਉਹ ਦਿਖਾ ਦੇ ਨਿੱਕੀ ਬੂਟੀ ਦੇ।
ਹਾਂ
ਆਹ ਲੈ ਲਓ ਬਈ, ਜਿਹੜੇ ਕੈਲੇ ਕੇ ਨਹੀਂ ਗੋਹਾ ਸੁੱਟਣ ਜਾਂਦੇ ਹੁੰਦੇ, ਉਹਦੇ ਵੀ ਇਹੀ ਪਾਇਆ ਹੋਇਆ
ਮੈਨੂੰ ਲੱਗਦਾ ਭਾਈ ਤੂੰ ਪਹਿਲਾਂ ਗੌਰ ਰੱਖਦਾ ਵੀ ਕਿਹੜੀ ਨੇ ਕਿਹੜਾ ਪਾਇਆ ਹੋਇਆਗਾ।
ਹਾਂ
ਤੂੰ ਸਾਰਾ ਦਿਨ ਐਸੇ ਕੰਮ ਤੇ ਹੀ ਹੈ।
ਬਾਈ। ਸਾਡਾ ਕੰਮ ਹੀ ਇੱਕ ਸੂਟ ਵੇਚਣ ਦਾ ਹੈ, ਮੈਂ ਤਾਂ ਸਾਰੀਆਂ ਤੀਵੀਆਂ ਦੇ ਦਿਆਂਗੇ।
ਨਹੀਂ ਸੂਟ ਵੇਚਣ ਦਾ ਨਹੀਂ ਨਾ ਵੀ ਮਤਲਬ।
ਤੀਵੀਆਂ ਦੇਖਣ ਦਾ ਕੰਮ। ਹੂੰ
ਭਾਈ ਤੂੰ ਐਂ ਦੱਸ, ਪਹਿਲਾਂ ਕਿੱਥੇ ਰਹਿੰਦਾ ਸੀ? ਤੇਰਾ ਪਾਪਾ ਇੱਥੇ ਵਿਚਾਰਾ ਕੱਲੀ ਮੱਥਾ ਮਾਰੀ ਜਾਂਦਾ ਹੁੰਦਾ ਸੀ।
ਮੈਂ ਭਾਈ ਪੜ੍ਹਦਾ ਸੀ ਪਟਿਆਲੇ,
ਕੁੜੇ ਕੁੜੀਏ, ਤੁਸੀਂ ਗੱਲਾਂ ਮਾਰਨੀਆਂ ਕਿ ਸੂਟ ਲੈਣਾ ਹੈ?
ਹਾਂ
ਮੰਮੀ ਪੁੱਛ ਲੈਣ ਦੇ, ਲੈਣੀਆਂ ਲੈਣੀਆਂ ਕੋਈ ਗੱਲ ਨਹੀਂ।
ਤੁਸੀਂ ਕੱਪੜੇ ਲਓ, ਤੁਸੀਂ ਤਾਂ ਹੋਰ ਪਰੋਲਣ ਬੈਠੀਆਂ।
ਮੈਂ ਤੇਰੇ ਭੂਰੇ ਦਾ ਮੁੰਡਾ ਮਿਲਿਆ ਮੰਮੀ।
ਕੋਈ ਨਾ, ਹੋਰ ਸਾਡੇ ਨਾਲ ਪੜਦਾ ਹੁੰਦਾ, ਛੋਟਾ ਹੁੰਦਾ ਇਹ, ਨਾਲ ਪੜਦਾ ਹੁੰਦਾ ਸੀ।
ਹਾਂ
ਕਿੱਥੇ ਰਹਿੰਦਾ ਹੁੰਦਾ ਸੀ ਫਿਰ ਤੂੰ?
ਮੈਂ ਪਟਿਆਲੇ ਪੜ੍ਹਨ ਲੱਗ ਗਿਆ ਸੀ ਨਾ,
ਕਿੰਨਵੀਂ ਕਲਾਸ ਕੀਤੀ ਫਿਰ ਉੱਥੇ?
ਅੱਛਾ
ਮੈਂ ਉੱਥੇ ਬੀਏ ਕਰਕੇ ਆਇਆ।
ਉਹ ਕਿੰਨਵੀਂ ਹੁੰਦੀ ਆ?
ਕਿ ਉੱਥੇ ਪਟੰਡੂ ਲੈਣ ਆਪਣੇ ਨਾਲ ਤਾਂ ਪੜਦਾ ਸੀ, ਐਵੇਂ ਬੇਇੱਜ਼ਤੀ ਕਰੂਗਾ।
ਫੇਰ ਵੀ ਫੇਰ ਵੀ ਪੁੱਛ ਲਾ। ਸੱਤਵੀਂ ਤੋਂ ਬਾਅਦ ਹੁੰਦੀ ਹੈ ਕਿ ਅੱਠਵੀਂ ਤੋਂ?
ਇਹ ਅੱਠਵੀਂ ਤੋਂ ਬਾਅਦ ਨੌਵੀਂ ਆਉਂਦੀ ਜਿਹੜੀ, ਉਦੋਂ ਥੋੜੀ ਵੱਡੀ ਹੁੰਦੀ ਇਹ।
ਅੱਛਾ ਠੀਕ ਹੈ। ਨਹੀਂ ਬੂਟ ਵੀ ਦੇਖੀਏ ਤਾਂ ਮੈਨੂੰ ਲੱਗਦਾ ਸ਼ਹਿਰਾਂ ਵਾਲੇ ਪਾਉਂਦਾ ਹੁੰਦਾ ਨਾ, ਆਪਾਂ ਫਿਲਮਾਂ 'ਚ ਦੇਖਦੀਆਂ ਹੁੰਦੀਆਂ ਇਹ ਨਾ।
ਹਾਂ ਬੇ ਆ ਕਿੱਥੋਂ ਬਣਵਾਇਆ ਨਾਲੇ? ਆਹ ਹਾਏ ਮੈਂ ਮਰ ਜਾਵੇ, ਦੁਖਦਾ ਕਿ ਨਹੀਂ ਲੱਗਾ ਤੇਰੇ ਕਿੱਡੇ?
ਨਾ ਨਾ ਨਾ, ਇਹ ਤਾਂ ਬਹੁਤ ਮਹਿੰਗਾ ਬਣਦਾ ਇਹ, ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਬਈ ਇਹ।
ਹੈਂ
ਅੱਜ ਤਾਂ ਬਣਵਾਉਣਾ ਵੀ ਨਹੀਂ, ਸਾਡੇ ਵਾਲੇ ਦਾ ਢੂਕਣਾ ਸੁਲਕ ਦੂਗਾ ਮੇਰਾ।
ਹੋਰ ਹੋਰ ਤੇ ਮੇਰੀ ਗੱਲ ਸੁਣ, ਦੇਖੀ ਹੋਰ ਸਾਰੇ ਕੱਪੜੇ ਤੂੰ ਕਿੱਥੋਂ ਚੱਕਦਾ ਗਾ ਕੱਪੜੇ?
ਹਾਂ, ਇਹ ਤਾਂ ਬੜੀ ਮਹਿੰਗੀ ਚੀਜ਼ ਹੈ ਇਹ।
ਸਾਡੀ ਵੀ ਸਲਾਹ ਹੈ ਦੁਕਾਨ ਪਾਉਣ ਦੀ।
ਇਹ ਬਰਨਾਲੇ ਤੋਂ ਆਉਂਦੇ ਬਈ ਕੱਪੜੇ ਆਪਣੇ,
ਅੱਛਾ ਬਰਨਾਲੇ ਤੋਂ ਆਉਂਦੇ ਆ।
ਢੋਲਾ ਫੈਕਟਰੀ ਨਹੀਂ ਹੈਗੀ ਜਿਹੜੀ, ਉਹਦੇ ਚੋਂ।
ਹਾਂ ਚੁੰਨੀਆਂ ਵੀ ਬਲਾਈ ਸੋਹਣੀਆਂ ਨੇ। ਨੀ ਨਹੀਂ, ਚੁੰਨੀਆਂ ਵੀ ਬੜਾਈ ਸੋਹਣੀਆਂ ਨੇ।
ਲਿਆ ਜਵਾਕ ਦੀ ਦੇਖ ਲੈਣਗੇ।
ਹੈਂ?
ਮੇਰੇ ਤੇ ਦੇਖੋ, ਚੱਕ ਜਵਾਕਾਂ ਵਾਲੇ ਵੀ ਲਈ ਬੈਠਾ ਗਾ। ਹਾਂ
ਹਾਂ, ਲੈ ਦੱਸਿਆ ਹੀ ਨਹੀਂ ਦੇਖੀ।
ਉਹ ਖੱਟਾ ਖੱਟਾ ਜਿਹਾ ਲਾੜਾ, ਖੱਟਾ ਜਿਹਾ ਹੁਣੇ ਨਵਾਂ ਹੀ ਆਇਆ।
ਅੱਛਾ ਆਹ, ਅੱਛਾ ਅੱਛਾ ਅੱਛਾ।
ਹਾਂ, ਨਾਲੇ ਤੇਰੇ ਪਾਏ ਬਹੁਤ ਵਧੀਆ ਲੱਗੂ ਇਹ।
ਬੇ ਜਵਾਕ ਵਾਸਤੇ ਲੈਣਾ ਗੱਲਾਂ।
ਨਹੀਂ, ਉਹ ਜਵਾਕਾਂ ਵਾਲਿਆ।
ਅੱਛਾ,
ਹਾਂ, ਜਵਾਕਾਂ ਵਾਲਿਆ।
ਇਹ ਜਵਾਕਾਂ ਵਾਲੇ ਨੇ।
ਇਹ ਚਾਹੇ ਤੂੰ ਪਾਲੀ ਜਵਾਕ, ਇੱਕੋ ਹੀ ਗੱਲ ਹੈ ਇਹ।
ਨਾ ਲੈ, ਮਸਕਰੀਆਂ ਕਰਦਾ ਦੇਖੀ, ਡਾਇਆ ਜਾਣ ਵਾਲਾ।
ਇਹ ਤਾਂ ਸਕੂਲ ਚ ਵੀ ਤੇਰੇ ਤੇ ਲੈਣ ਮਾਰਦੇ ਹੁੰਦੇ ਸੀ।
ਹੂੰ, ਮਾਂ ਸਿੰਡਲ ਜੇ ਕਿਹੜੀ ਝਾਕ ਦੂ।
ਹੂੰ ਮੰਮੀ ਬੈਠੇ ਹੋਣ, ਪੱਕਾ ਹੀ ਮਾਰੀ ਜਾ ਹੁਣ
ਚੰਗੋ ਲੈ ਭਾਈ, ਤੂੰ ਹੁਣ ਗਧੇ ਵਾਂਗੂ ਇੱਥੇ ਲਿਟਿਆ ਬੈਠਾ, ਹੋਰ ਵੀ ਦਿਖਾ ਦੇ ਕੱਪੜੇ।
ਲੈ ਬਈ ਦਿਖਾਉਣਾ ਆ, ਜਵਾਕ ਫੜੋ ਪਹਿਲੇ।
ਕੋਈ ਨਾ, ਜਵਾਕ ਫਿਰੀ ਜਾਂਦਾ ਗਾ, ਤੈਨੂੰ ਦੱਸ ਜਵਾਕ ਕੀ ਕਹਿੰਦਾ ਆ। ਹੂੰ, ਹਾਂ,
ਲੈ ਮੜਾ ਹੋਈ ਪਾਸੇ
ਲੈ।
ਹੱਥ ਬਹਿ ਜਾ ਫਿਰ ਬੈਂਚ ਤੇ।
ਨਾ, ਇੱਥੇ ਬਹਿ ਜਾ ਤੂੰ, ਤੂੰ ਤਾਂ ਗੱਦੀ ਤੇ ਬਹਿ ਜਾ।
ਬਾਈ ਹਵਾ ਲੱਗਦੀ ਤੇ ਪੱਖੇ ਥੱਲੇ।
ਆਹ ਦੇਖ ਭਾਈ, ਨਵਾਂ ਹੀ ਆਇਆ ਹਾਲੇ, ਹੁਣੀ ਦੋ ਘੰਟੇ ਹੋਏ
ਲੈ।
ਪੀਚ ਰੰਗ ਨੀ, ਪੀਚ ਰੰਗ
ਨੇ।
ਹਾਂ ਨੀ ਬੀਬੀ, ਤੂੰ ਵੀ ਦੇਖ ਲੈ ਉਹਨਾਂ ਨੂੰ ਹੋ ਕੇ।
ਯਾਰ। ਮੰਮੀ ਤੇਰੇ ਸੋਹਣਾ ਲੱਗੂਗਾ।
ਕੋਈ ਨੀ ਪੁੱਤ, ਤੁਸੀਂ ਦੇਖ ਲਓ। ਨਹੀਂ ਨਹੀਂ ਪੁੱਤ, ਤੁਸੀਂ ਮੈਂ ਤਾਂ ਲੈਣੇ ਨਹੀਂ, ਮੇਰੇ ਕੋਲ ਤਾਂ ਬਹੁਤ ਨੇ, ਤੁਸੀਂ ਦੇਖ
ਹੈਂ?
ਇਹਦੇ ਨਾਲ ਚੁੰਨੀ ਵੀ ਹੈ, ਚੁੰਨੀ ਉਹਦੇ ਨਾਲ ਵੀ ਹੈ।
ਅੱਛਾ, ਚੁੰਨੀ ਹੈ ਇਹਦੇ ਨਾਲ, ਠੀਕ ਠੀਕ ਹੈ।
ਹਾਂ, ਇਹ ਤੁਹਾਡੇ ਦੋਨਾਂ ਭੈਣਾਂ ਤੇ ਸੋਹਣਾ ਲੱਗੂਗਾ।
ਇੱਕੋ ਜਿਹੇ ਰੰਗਾਂ ਵਾਲਾ ਗਾ ਨੀ, ਇੱਕੋ ਜਿਹੇ ਰੰਗ
ਆਹ ਖੱਟਾ ਰੰਗ ਆ ਗਿਆ,
ਅੱਛਾ
ਆਹ ਕਢਾਈ ਵਾਲਾ ਬਈ, ਉਹ ਕਢਾਈ ਉਹਦੇ ਵੀ ਹੈ।
ਅੱਛਾ, ਉਹ ਭਾਈ ਦੂਜਾ ਫੜਾ ਦੇ।
ਹੈ ਨਾ। ਖੇਡ ਲੈ ਪੁੱਤ, ਖੇਡ ਲੈ।
ਹਾਂ, ਨਹੀਂ ਇਹ ਦੂਜਾ ਦੂਜਾ, ਹਾਂ ਹਾਂ ਹਾਂ, ਆਹ ਫੜਾ ਦੇ, ਆਹ ਫੜਾ ਦੇ ਬਰੀਕ ਬੂਟੀ ਵਾਲਾ।
ਆਹ ਬਈ ਲੈ ਭਈ, ਆਹ ਦੇਖ,
ਅੱਛਾ, ਆਹ ਕੱਪੜਾ ਠੀਕ ਹੈ, ਉਹ ਘਰੇ ਪਾਉਣ ਵਾਲਾ ਬੜਾ ਹੀ ਸੋਹਣਾ ਕੱਪੜਾ ਹੈ।
ਮੈਂ ਤੈਨੂੰ ਇੱਕ ਹੋਰ ਦੇਣਾ ਗਾ।
ਲੈ ਪੁੱਤ ਲੈ, ਸਾਡੀ ਕੁੜੀ ਰੋਈ ਜਾਂਦੀ ਹੈ, ਭਾਈ ਇਹਨੂੰ ਖਾਣ ਖੂਨ ਨੂੰ ਨਹੀਂ ਹੈਗੀ ਕੋਈ ਚੀਜ਼।
ਹਾਂ, ਮੈਂ ਕਹਿੰਦਾ ਮੁੰਡੇ ਨੂੰ, ਆ ਛੋਟੂ, ਆ ਤਿੰਨ ਸਮੋਸੇ ਫੜ ਕੇ ਲਈ,
ਹਾਂ, ਸਮੋਸੇ ਤੇ ਨਾਲ ਮੇਰੀ ਗੱਲ, ਤਿੰਨ ਸਮੋਸੇ ਨਾਲ ਚਾਹ ਵੀ ਬੁਲਾ- ਮੰਗਾਈ ਦਈ ਨਾਲ, ਹਨਾ।
ਉਹ ਤਿੰਨ ਕੱਪ ਚਾਹ ਵੀ ਲੈ ਆਈ।
ਹਾਂ,
ਸੂਟਾ ਛੇਤੀ ਛੇਤੀ ਨਿਕਲ ਜਾ ਤੇ ਪਤਾ ਲੱਗ ਗਿਆ ਗੁੱਤਨੀ ਪੱਟ ਦੋ ਅਗਲਾ।
ਚੱਲ ਫੜ, ਦੇਖਣ ਦੀ ਹੋਰ ਚੀਜ਼ ਉਹ ਕਰ ਲੈਣ ਕੋਲਾ ਤੂੰ।
ਹੂੰ
ਆਹ ਦੇਖ ਭਾਈ ਸੂਟ।
ਹਾਂ, ਨਹੀਂ ਸੂਟ ਤਾਂ ਸਾਰੇ ਬਲਾਈ ਸੋਹਣੇ ਆ ਭਾਈ, ਤੇਰੀ ਨਿੰਦਣ ਵਾਲਾ ਕੱਪੜਾ ਕੋਈ ਨੀ।
ਘੁੱਗੀਆਂ ਜਿਹੀਆਂ ਵਾਲੇ ਨੇ ਹਨਾ ਨੀ,
ਹਾਂ, ਜਿਵੇਂ ਨਵੇਂ ਜ਼ਮਾਨੇ ਦੇ ਅੱਜ ਕੱਲ ਹੁੰਦੇ ਆ।
Multi colour multi.
ਹਾਂ,
ਅੱਜ ਡੈਡੀ ਨਹੀਂ ਹੈਗਾ ਦੁਕਾਨ ਤੇ, ਅੱਜ ਮੈਨੂੰ ਸੰਭਾਲਣੀ ਪੈ ਰਹੀ, ਨਹੀਂ ਤੇ ਉਹ ਹੋਰ ਵੀ ਸੂਟ ਲੈ ਆਉਂਦੇ ਪਏ ਆ।
ਅੱਛਾ, ਨਹੀਂ ਸੂਟ ਤਾਂ ਨਹੀਂ ਸਾਰੇ ਨਹੀਂ ਆ ਤਾਂ ਜਮੀ ਨਹੀਂ ਛੱਡਣ ਵਾਲਾ, ਜੀ ਕਰਦਾ ਚੱਕ ਕੇ ਹੀ ਲੈ ਜਾ। ਆ ਭਾਈ ਹੁਣ ਚੱਲ ਕੱਪੜਿਆਂ ਦਾ ਰੇਟ ਵੀ ਕਰ ਲੈ ਫਿਰ ਸਾਡੇ ਨਾਲ। ਸੂਟ ਤਾਂ ਦੇਖ ਬਲਾਈ ਚੱਕ
ਆਹ ਦੇਖ, ਆਹ ਦੋਨੇ ਤੁਹਾਡੇ ਭੈਣਾਂ ਦੇ ਰੰਗ।
ਇੱਕੋ ਜਿਹੇ ਹਨਾ ਹੁੰਦਾ ਸੀ, ਕਾਲਾ ਤੇ
ਹਾਂ,
ਹਾਏ ਹਾਂ ਨੀ ਚੁੰਮੇ ਵਾਲੀਆਂ ਬਣ ਜਾਣਗੀਆਂ ਭਾਬੀ।
ਨੀਲਾ ਹਨਾ। ਦੇਖ ਦੇਖੀ ਬੀਬੀ, ਸੋਹਣੇ ਹੈ ਨਾ,
ਹਾਂ ਕਾਲਾ ਤੇ ਨੀਲਾ ਬੀਬੀ
ਲੈ ਲਓ, ਲੈ ਲਓ, ਦੋਨੇ ਇੱਕੋ ਜਿਹੇ ਲੈ ਲਓ,
ਹਨਾ।
ਹੈ।
ਕਲਰ ਦਾ ਫਰਕ ਹੈ, ਲੈ ਲਓ ਚੜਾ ਲਓ।
ਹੋਰ ਆ ਭਾਈ ਹੁਣ ਰੇਟ ਕਰ ਦੇਖੀ।
ਇਹ ਜਿਹੜਾ ਇਹਦਾ ਰੇਟ ਹੈਗਾ ਹੈਗਾ ਪੰਦਰਾਂ ਸੌ ਰੁਪਏ ਦਾ।
ਉਹ ਪੰਦਰਾਂ ਸੌ ਰੁਪਏ ਦਾ।
ਚਲੋ ਭਾਈ, ਮਿਹਨਤ ਲੱਗਦੀ ਹੈ।
ਬੇ ਤਾਂ ਤੇਰੇ ਨਾਲ ਪੜਦੀ ਸੀ, ਘੱਟ ਕਰ ਲਾ।
ਆਹ ਸਾਰੀ ਹੱਥੀ, ਆਹ ਦੇ ਹੱਥੀ ਕਢਾਈ ਹੈ।
ਹੱਥ ਹੀ ਕਢਾਈ?
ਹੱਥ ਨਾਲ, ਮਤਲਬ ਕਿ ਕਢਾਈ ਹੋਈ, ਮਸ਼ੀਨ ਨਾਲ ਨਹੀਂ ਹੈਗੀ ਇਹ।
ਅੱਛਾ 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 ਅੱਛਾ। ਦੇਖ ਭਾਈ, ਅਹ, ਠੀਕ ਠੀਕ ਲਾ ਲੈ ਹਨਾ।
ਹੋਰ ਤੂੰ ਦੋਨੇ ਐ ਕਰ, ਦੋਨੇ ਹਜ਼ਾਰ ਦੇ ਲਾ ਲਾ, ਪੰਜ ਪੰਜ।
ਠੀਕ ਠੀਕ।
ਨਾ ਨਾ ਨਾ, ਸਾਡੇ ਕਿਹੜਾ ਘਰੇ ਬਣਦੇ ਨੇ ਇਹ।
ਨਹੀਂ ਭਾਈ, ਘਰੇ ਤਾਂ ਨਹੀਂ ਬਣਦੇ ਫੇਰ ਫੇਰ ਵੀ ਨਾ
ਰੁਪਈਆ ਡੇਢ ਸੌ ਛੱਡ ਦੂੰ ਮੈਂ, ਦੇਖ ਇੱਕ ਸੂਟ ਪਿੱਛੇ।
ਨਾ ਇਕੱਠੇ ਹੀ ਇੰਨਾ ਇੰਨੀ ਖੇਚਲਾ ਨਾ ਕਰ, ਇਕੱਠੇ ਡੂਢ ਸੌ ਨਾ ਛੱਡ।
ਪੁੱਤ। ਹਾਂ, ਦੇਖ, ਠੀਕ ਠੀਕ ਰੇਟ।
ਤੇ ਸਮੋਸੇ ਵੀ ਮੰਗਾਏ ਤੁਹਾਡੇ ਵਾਸਤੇ।
ਸਮੋਸੇ ਕੀ, ਦਸ ਰੁਪਏ ਦੇ ਸਮੋਸੇ ਮੰਗਾ ਤੇ, ਹੋਰ ਕੀ ਤੂੰ ਕਰਨਾ?
ਤੇ ਹਾਂ, ਮੇਰਾ ਸੱਠ ਰੁਪਏ ਤਾਂ ਉਧਰ ਵੀ ਲੱਗ ਗਏ ਨਾ
ਫਿਰ ਨਾਲ ਵੀ ਤੇ ਪੜ੍ਹਦੀ ਸੀ।
ਚੱਲ ਭਾਈ, ਨਾ ਮੈਂ ਤੇਰੀ ਕਰਾਂ ਨਾ ਮੈਂ ਇਹਨਾਂ ਦੀ ਕਰਾਂ।
ਹਾਂ ਹਾਂ, ਬਾਰਾਂ ਸੌ
ਰੁਪਈਆ ਬਾਰਾਂ ਸੌ ਲਾ
ਇੱਕ ਸੂਟ ਦਾ।
ਬਸ ਸਾਡੀ ਮੰਨ
ਦੋਨਾਂ ਦਾ।
ਦੋਨਾਂ।
ਨਾ ਭਾਈ, ਨਾ ਨਾ, ਇਹ ਸਾਡੇ, ਅਸੀਂ ਦੱਸ ਕਿੱਥੇ ਜਾਵਾਂਗੇ?
ਲਾ। ਆ ਨਾਲ ਵਾਲੀ ਦੁਕਾਨ ਤੇ ਦੇਈ ਹੁੰਦੇ ਆ ਭਾਈ
ਨਹੀਂ ਨਹੀਂ ਨਹੀਂ, ਉਹ ਤਾਂ
ਫਿਰ ਚੱਲ ਛੱਡ,
ਇੰਨੇ।
ਜਾਲੀ ਨੇ
ਹਾਂ, ਅੜੀਏ।
ਚੱਲ ਛੱਡ, ਰਹਿਣ ਦੇ, ਆਪਾਂ ਨੀ ਲੈਂਦੇ ਹੋਰ।
ਬਾਜ਼ਾਰੋਂ ਛੱਡ ਕੇ ਵੀ ਇੱਥੋਂ ਲੈਨੇ ਆ ਕੱਪੜਾ ਦਾ
ਮਾਤਾ, ਉਹ ਸੂਟ ਜਾਲੀ ਆਉਂਦੇ ਨੇ, ਉਹ ਇੱਧਰੋਂ ਲੈਂਦੇ ਨੇ ਪੱਟਣ ਵਾਲੀ ਸਾਈਡ ਤੋਂ,
ਬਸ ਰਹਿਣ ਦੇ, ਆ ਜਾ।
ਪਾਣ।
ਆਪਣਾ ਸਿੱਧਾ ਫੈਕਟਰੀ 'ਚ ਮਾਲ ਆਉਂਦਾ।
ਬਸ ਤੂੰ ਐ ਕਰ, ਐ ਕਰ, ਕਾਲੇ ਰੰਗ ਦੀ ਲਾਉਣ ਦੇ ਦੇ ਇੱਕ ਮੀਟਰ।
ਆ ਨਹੀਂ, ਕਾਲੇ ਰੰਗ ਦੀ ਨਹੀਂ, ਕੱਦੂ ਰੰਗ ਦੀ ਦੇ ਦੇ।
ਲੈ ਸੈਨਾ ਦਿਖਾ ਕੇ ਹੁਣ ਕਹਿੰਦੀ ਲੋਨ ਦਿਖਾ ਦੇ।
ਚੱਲਦੇ ਚੱਲਦੇ ਪੁੱਤ ਬਸ।
ਆ ਲੈ ਭਾਈ,
ਨਹੀਂ, ਹਰੇ ਰੰਗ ਦੀ ਦੇ, ਹਰੇ ਹਰੇ। ਚੱਲ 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 ਤੇਰੇ। ਬਸ ਆ ਦੇ।
ਆ ਲੈ ਭਾਈ,
ਹਾਂ, ਆ ਦੇ।
ਇਹ ਰੂੜੀ ਨਹੀਂ ਭਾਈ।
ਚੱਲ ਚੱਲ ਜੋ ਥੱਲੇ ਕੀ ਕਹਿੰਦੀ।
ਟੋਟਾ ਕਿੰਨੇ ਰੁਪਏ ਦਾ ਲਾਏਗਾ ਹੁਣ ਤੂੰ ਇਹ ਦੱਸ ਦੇ। ਕੱਟਿਆ ਹੋਇਆ ਪੀਸ ਹੈਗਾ, ਵੱਧ ਤੋਂ ਵੱਧ ਵੀਹ ਜਾਂ ਪੱਚੀ ਰੁਪਏ ਦਾ ਹਨਾ ਹੈ।
ਇਹ ਦਿਖਾ।
ਹੂੰ
ਮੀਟਰ ਹੈ ਇਹ, ਇਹ ਪਊਗਾ ਪੰਜਾਹ ਰੁਪਏ ਮੀਟਰ।
ਹਾਂ ਫਿਰ ਲੈ, ਪੰਜਾਹ ਰੁਪਏ ਕਿੱਥੋਂ ਦੱਸ ਕੀ ਪਿਓਰ ਆ ਇਹ?
ਲੈ ਪਿਓਰ ਚ ਹੈ, ਰੰਗ ਨਹੀਂ ਫੇਡ ਹੁੰਦਾ।
ਚਾਰ ਤਾਂ ਇਹਦੇ ਚ ਝਰਖੀਆਂ ਬੈਠੀਆਂ ਨੇ।
ਕੋਈ ਨਾ ਭਾਈ, ਫਿਰ ਕੀ ਹੁੰਦਾ?
ਤੂੰ ਪੱਚੀ ਰੁਪਏ ਦੇ ਬੀਬੀ, ਪੱਚੀ ਰੁਪਏ, ਪੱਚੀ ਰੁਪਏ ਦੇ ਬੀਬੀ।
ਚੱਲ ਦੇ ਦੇ ਜਿਹੜੇ ਦੇਣੇ ਆ ਮਾਤਾ, ਸਵੇਰੇ ਸਵੇਰੇ ਬੋਣੀ ਦਾ ਟਾਈਮ ਹੈ
ਭਾਈ, ਕਿਉਂ ਕੁੜੀਆਂ ਦੇ ਮਗਰ ਪਿਆ?
ਪੱਚੀ ਰੁਪਏ ਆਏ ਕਰ।
ਸਾਰੀ ਤੇਰੀ ਦੁਕਾਨ ਭਰਾਤੀ, ਜੇ ਪਸੰਦ ਆਇਆ ਸੂਟ ਤੂੰ ਉਹ ਦਿੱਤਾ ਨਹੀਂ।
ਆਹੋ,
ਹਾਂ,
ਹੁਣ ਦੱਸ ਕੀ
ਨਾਲੇ ਆਏ ਕਰੀ, ਇਹਦੀ ਵੀ ਦਾ ਲਿਖ ਲਈ ਜਗਾ, ਫੇਰ ਦੇ ਜਾਂਗੇ।
ਭਾਈ, ਬੋਣੀ ਦਾ ਟਾਈਮ ਹੈ, ਬੋਣੀ ਕਰਾ ਕੇ ਜਾਓ
ਬੋਣੀ
ਹੁਣ ਤਾਂ ਬਾਰਾਂ ਵਜੇ ਪਏ ਆ ਤੇਰੀ ਬਹੂ।
ਭਾਈ। ਪਾਪਾ ਮੇਰਾ ਹੈ ਨਹੀਂ ਦੁਕਾਨ ਤੇ,
ਬਾਰਾਂ ਤਾਂ ਵੱਜੇ ਪਾ ਲਾ, ਬੋਣੀ ਦਾ ਕਿਹੜਾ ਟਾਈਮ। ਚੱਲ ਬੀਬੀ ਚੱਲੀਏ। ਜੇ ਦੇਖ ਪੱਚੀ ਰੁਪਏ ਲਿਖਣੇ ਤਾਂ ਲਿਖ ਲਈ, ਨਹੀਂ ਚੱਲ ਕੋਈ
ਤਾਂ ਸਾਰਾ ਭਕਾਈ ਕਰਾ ਕੇ ਉੱਤੋਂ ਲੈਣ ਲਾਉਣ ਆ ਗਈਆਂ। ਲੈ
ਫਿਰ ਕੋਈ ਨਾ। ਹੁਣ ਫਿਰ ਬਸ ਸੂਟਾਂ ਦਾ ਰੇਟ ਨਹੀਂ
ਇਹ ਪੁੱਤ, ਮੈਂ ਕੀ ਕਰਾਂ, ਜਿਹੇ ਜਿਹਾ ਪਸੰਦ ਆਇਆ।
ਸਾਰਾ ਮੂਡ ਖਰਾਬ ਕਰਤਾ, ਬੋਣੀ ਦਾ ਟਾਈਮ ਖਰਾਬ ਕਰਤਾ ਸਾਰਾ।
ਬਣਿਆ, ਹੁਣ ਅਸੀਂ ਕੀ ਕਰੀਏ ਹਨਾ ਸੂਟਾਂ ਦਾ ਹੈ।
ਚੱਲ ਐ ਕਰ, ਰੱਖ ਫਿਰ ਹਨਾ, ਤੇ ਇਹ ਵੀ ਰੱਖ ਲੈ, ਅਸੀਂ ਤੇ ਨਗਦੀ ਲੈ ਜਾਂਗੀਆਂ।
ਨਾ ਭਾਈ, ਪੈਸੇ ਦੇ ਕੇ ਲੈ ਜਾਓ, ਪਾਪਾ ਗਾਲਾਂ ਕੱਢੂ ਮੇਰਾ।
ਦੇਖ ਲੈ ਹੁਣ, ਲੈ ਦੇਖ ਲੈ,
ਹਾਂ ਭਾਈ ਜਾ, ਠੀਕ ਹੈ। ਹਾਂ
ਇਹਨੂੰ ਫੜ ਇਹਨੂੰ।
ਗਾਹਕ ਤੋੜੇਗਾ ਹੁਣ ਤੂੰ।
ਨਹੀਂ ਭਾਈ, ਸਾਰੀ ਤਾਂ ਉਹ ਕਰਾਤੀ, ਮਸਾਂ ਤਾਂ ਛਾਂਟ ਛਾਂਟ ਕੇ ਸਮਾਨ ਲਿਆਂਦਾ ਸੀ ਮੈਂ।
ਨਹੀਂ, ਉਹ ਚੱਲ ਚੀਜ਼ੀ ਲੈ ਕੇ ਪੁੱਤ, ਚੀਜ਼ੀ।
ਚੱਲ ਚੰਗਾ ਚੰਗਾ ਚੰਗਾ, ਨਾ ਜਾ ਨਾ ਜਾ, ਆ ਜਾ।
ਤੇ ਬੋਣੀ ਦਾ ਟਾਈਮ ਸੀ, ਦੇਖ ਲੈਂਦਾ ਭਾਈ।
ਨਾ ਭਾਈ,
ਹੋਰ ਆ ਜਾ ਮੰਮੀ, ਆ ਜਾ।
ਚਲੋ ਫਿਰ ਚੱਲੀਏ, ਚਲ।
ਚੱਲ
ਆ ਜਾਣਗੇ ਮੂੰਹ ਚੱਕ ਕੇ, ਪਤਾ ਨਹੀਂ ਤਤਾ ਨਹੀਂ ਯਾਰ।
ਚੱਕ ਲਾ, ਚੱਕ ਲਾ, ਡਿੱਗ ਗਿਆ, ਚੱਕ ਲਾ।
ਭਾਈ ਕਿੱਧਰ ਆਹ ਕਿੱਧਰ ਪਾ ਰੱਖਿਆ ਤੁਸੀਂ?
ਇਹ
ਨਾ
ਆਹ ਥੋਡੀ ਨੇ ਤਲਾਸ਼ੀ ਦੇ ਮਾਤਾ, ਤੇਰੀ ਦਿਖਾ।
ਅਸੀਂ ਨੀ ਚੱਕ, ਅਸੀਂ ਨੀ ਚੱਕ।
ਮੇਰੇ ਕੋਲ ਕੀ ਆ ਭਾਈ? ਲੈ
ਨਾ
ਹਾਂ ਇੱਕ ਆਹ ਦੇਖ, ਇੱਕ ਹੋਰ ਚੱਕ ਲਿਆ। ਤੁਸੀਂ ਸਿਆਣੀਆਂ ਬਿਆਣੀਆਂ ਜੇ, ਆਹ ਕੰਮ ਕਰਦੀਆਂ ਜੇ।
ਭਾਈ, ਨਾ ਭਾਈ, ਸੌ ਲੱਗੇ ਸਾਨੂੰ ਤਾਂ ਕੋਈ
ਸੌ ਲੱਗੇ ਤੁਹਾਡੇ ਕੋਲ ਹੀ ਨਿਕਲੇ ਨੇ ਗਿਆ,
ਦੇ ਭਾਈ, ਜਵਾਕ ਨੇ ਡੇਗ ਤਾਂ
ਨਾ ਭਾਈ।
ਨਾਲੇ ਸਾਰਾ ਟਾਈਮ ਖਰਾਬ ਕਰਤਾ ਮੇਰਾ।
ਇੱਥੇ ਪਿਆ, ਜਵਾਕ ਨੇ ਡੇਗ ਤਾਂ ਇੱਥੇ ਪਿਆ।
ਦੇਖ ਅਸੀਂ ਤਾਂ ਅਸੀਂ ਦੇਖ ਚੱਕੇ ਕੋਈ ਨਹੀਂ।
ਔਰਾ ਫੜਾ, ਮੈਂ ਫੜਾ ਦੇ ਇੱਧਰ, ਲੈ ਚੱਕ ਕੇ ਲੈ ਗਿਆ।
ਨਹੀਂ, ਮੈਂ ਗੱਲ ਤਾਂ ਉਰੇ ਆ, ਨਹੀਂ ਉਰੇ ਆ।
ਇਹ ਤਾਂ
ਗੱਲ
ਤੂੰ ਐਡਾ ਦੂਸਣ ਦੂਸਣ ਕਿਵੇਂ ਲਾਉਣਾ ਵੇ?
ਤੁਸੀਂ ਲਿਹਾਜ਼ ਨਾਲ ਜੀ ਜਾਣ ਨਾਲ ਪੜ੍ਹਦੀ ਸੀ ਤਾਂ ਲਿਹਾਜ਼ ਕਰਦਾ, ਨਹੀਂ ਤਾਂ ਮੈਂ ਤਾਂ ਪੁਲਿਸ ਨੂੰ ਬੁਲਾ ਲੈਂਦਾ।
ਦੇਖ ਦੇਖ ਭਾਈ ਗੱਲ- ਓਹੋ, ਚੱਕੇ ਹੀ ਨਹੀਂ ਯਾਰ ਅਸੀਂ ਨਾ।
ਹਾਏ ਮੈਂ ਮਰ ਜਾ।
ਚੱਕੇ ਗਿਆ ਤੁਹਾਡੇ ਕੋਲ ਨਿਕਲਿਆ, ਤੁਹਾਡੀ ਮਾਤਾ ਤੋਂ ਨਿਕਲੇ ਨੇ।
ਪ੍ਰੂਫ ਕੀ ਆ? ਕੈਮਰੇ ਲਵਾ ਲਾ,
ਓਹੋ,
ਕੈਮਰੇ ਲਵਾਲਾ ਕੈਮਰੇ, ਹੁਣ ਤੁਹਾਡੇ ਪਿੱਛੇ ਕੈਮਰੇ ਲਵਾਲਾ ਮੈਂ ਇੱਥੇ
ਕੈਮਰੇ ਲਵਾ। ਹਾਂ
ਗੱਲ ਤਾਂ ਸੁਣ ਲੈ ਭਾਈ, ਚੱਕੇ ਨਹੀਂ ਅਸੀਂ, ਅਸੀਂ ਤਾਂ ਰੰਗ ਐ ਬਾਹਰੇ ਕੱਢ ਕੇ ਦੇਖਦੀਆਂ ਸੀਗੀਆਂ।
ਬਾਹਰੇ ਕੱਢ ਕੇ ਰੰਗ ਦੇ ਦਿਆ ਸੀ,
ਹਾਂ,
ਹਾਂ,
ਸਾਰੀ ਭਕਾਈ ਕਰਤੀ, ਕਹਿੰਦੀ ਲਾਉਣ ਉਹ ਵੀ ਧਾਰ।
ਓਹੋ, ਆ ਜਾ।
ਬੋਣ ਦਾ ਟਾਈਮ ਖਰਾਬ ਕਰ, ਜਾ ਨਿਕਲ ਜਾਓ, ਬਾਹਰ ਜਾਓ। ਆ ਚਾਹ ਮੋੜ ਦੇ ਬਈ ਉਹਨਾਂ ਨੂੰ, ਸਮੋਸੇ ਹੀ ਮੋੜ ਦੇ।
ਅਸੀਂ ਤਾਂ ਮੂੰਹ ਤੋਂ ਦਗਾਣੀ ਤੇਰੇ ਸਮੋਸਿਆਂ ਚ ਉਹੀ ਗੱਲ, ਅਸੀਂ ਨੀ ਖਾਂਦੇ ਖੋਂਦੇ।
ਆ ਜਾ ਬੀਬੀ, ਚੱਲੀਏ। ਨੀ ਅੰਨੀ ਜੀ ਇਹ ਸੂਟ ਸਮਾਰ ਕੇ ਨਹੀਂ ਚੱਕੇ।
ਨਹੀਂ, ਮੈਂ ਕੀ ਕਰਾਂ, ਕੱਸ ਚੋਂ ਤਿਲਕ ਗਿਆ।
ਤੜਕ ਗਿਆ, ਅੰਨੀ ਜੀ ਹੋਈ, ਫ- ਫੜ ਕੇ ਰੱਖ ਲਾ ਸਮਾ ਨਾ ਨੀ ਬੀਬੀ ਚੱਲ।
ਹਾਂ, ਤਿਲਕ ਗਿਆ। ਤੂੰ ਫੜ ਫੜ ਲੈਂਦੀ ਕੱਸ ਚ, ਤੂੰ ਪਾ ਲੈਂਦੀ ਜੇ ਇੰਨਾ ਟਾਈਟ ਫੜ ਲੈ।
ਬੀਬੀ ਨੂੰ ਵੀ ਬੇਸ਼ਰਮੀ
ਹਾਂ ਬੀਬੀ, ਦੇਖ
ਹੁਣ ਕੀ?
ਲਵਾਤੀ ਦੱਸ।
ਲੈ ਗੁੱਤ ਪਟਾਊਗੀ ਇਹ ਆਪਣੀ।
ਸ਼ਰਮ ਤਾਂ ਮੈਨੂੰ ਲਵਾਤੀ ਸਿਆਣੀ ਬਿਆਣੀ।
ਹਾਂ, ਵੱਡੇ ਨੂੰ ਪਤਾ ਲੱਗ ਗਿਆ ਨਾ ਜੇ ਤੇਰੀ ਬੰਬਲ ਬਣਾ ਦੂਗਾ।
ਹੁਣ ਨਹੀਂ ਆਉਂਦੀ ਮੈਂ ਅੱਗੇ ਵਾਸਤੇ ਤੁਹਾਡੇ ਨਾਲ ਆਉਂਦੇ
ਹੁਣ ਕਿਹਦੀ ਦੁਕਾਨ ਤੇ ਚੱਲੀਏ ਫਿਰ?
ਘਰੇ ਬਾਗ ਚੱਲ ਜੇ ਚਾਹ ਦੀ ਘੁੱਟ ਪੀਣੀ ਆ ਤਾਂ ਚੱਜ ਨਾਲ, ਨਹੀਂ ਹੱਥ ਨੇ ਉਹੀ ਗੱਲ ਤੈਨੂੰ ਪਿੱਕ ਕੇ ਤੋੜ ਦੂ ਚੁਕਾ ਕੇ ਝੋਲਾ ਕਰਦੀ ਐ।
ਆ ਜਾਣਗੇ ਮੂੰਹ ਚੱਕ ਕੇ, ਗੋਡਿਆਂ ਦੇ ਗਿੱਟੇ ਗਿੱਟੇ ਗੋਹਾ ਲੱਗਿਆ ਹੋਇਆ ਹੈਗਾ, ਸੂਟ ਲੈਣੇ ਨੇ ਇਹਨਾਂ ਨੇ।